ਹੈ?
ਫੈਂਡਰ ਦੇ ਵਿੱਚ ਹੈ।
ਅੱਛਾ। ਬਾਅਦ ਚ ਬਣਾ ਲਿਓ ਤੁਸੀਂ।
ਹਟ ਜਾਓ ਯਾਰ ਤੁਸੀਂ ਪਿੱਛੇ ਹਟ ਜਾਓ। ਦੂਰ ਹਟ ਜਾਓ। ਲੇਕਿਨ ਅੰਦਰ ਇੱਕ ਡਰ ਬੈਠ ਗਿਆ, ਹਲੇ ਗਾੜੀ ਨੂੰ ਅੰਦਰ ਬੈਠਾ ਨੇ ਡਰ ਲੱਗ ਰਿਹਾ, ਜਾਨ ਨੂੰ ਵੀ ਖਤਰਾ ਹੋ ਸਕਦਾ। ਉਹਨੂੰ ਦੇਖ ਕੇ ਮੈਂ ਡਰ ਕੇ ਐਕਸੀਡੈਂਟ ਵੀ ਹੋ ਸਕਦਾ ਸੀਗਾ, ਤੇ ਇਸੀ ਕਰਕੇ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਤਾਂ ਕਿ ਸੱਪ ਕੱਢ ਪਾਣ ਔਰ ਮਨ ਵਿੱਚੋਂ ਡਰ ਤਾਂ ਹੀ ਨਿਕਲੇਗਾ। ਮੈਂ ਇੱਥੇ ਆਈ ਸੀ ਆਈ ਸੀ ਬੈਂਕ ਵਿੱਚ ਹੈਗਾ ਤੇ ਮੈਂ ਆਪਣੀ ਗੱਡੀ ਆ ਕੇ ਪਾਰਕ ਕੀਤੀ ਤੇ ਇੱਥੇ ਇੱਕ ਜਿਹੜਾ ਹੈ ਸੜਕ ਤੋਂ ਹੀ ਗੱਡੀ ਦੇ ਵਿੱਚ ਸਨੇਕ ਚਲਾ ਗਿਆ। ਇਹ ਸਾਹਮਣੇ ਚਾਹ ਲੈਨੇ, ਇਹਨਾਂ ਨੇ ਮੈਨੂੰ ਦੱਸਿਆ। ਮੈਂ ਅੰਦਰ ਆਫਿਸ ਦੇ ਅੰਦਰ ਉਹ ਆ ਕੇ ਦੇਖਿਆ ਤੇ ਕਾਫੀ ਵੱਡਾ ਸਨੇਕ ਅੰਦਰ ਵੜਿਆ ਹੋਇਆ ਸੀਗਾ, ਤੇ ਫਿਰ ਮੈਂ ਰੈਸਕਿਊ ਟੀਮ ਨੂੰ ਬੁਲਾਇਆ, ਉਹਨਾਂ ਨੇ ਆ ਕੇ ਸਨੇਕ ਨੂੰ ਕੱਢਿਆ।
ਕਿੰਨਾ ਕੁ ਵੱਡਾ ਸੀਗਾ ਸੱਪ?
ਹੈਗਾ ਸੀਗਾ ਚਾਰ ਪੰਜ ਫੁੱਟ ਦਾ। ਹਾਂ, ਹੁਣ ਥੋੜੀ ਰਾਹਤ ਮਹਿਸੂਸ ਹੋ ਰਹੀ ਹੈ, ਲੇਕਿਨ ਅੰਦਰ ਇੱਕ ਡਰ ਬੈਠ ਗਿਆ, ਹਲੇ ਗਾੜੀ ਨੂੰ ਅੰਦਰ ਬੈਠਾ ਨੇ ਡਰ ਲੱਗ ਰਿਹਾ। ਹਾਂ, ਇਹ ਨਹੀਂ ਪਤਾ ਲੱਗਿਆ ਕਿੱਥੋਂ ਆਇਆ। ਇਹਨਾਂ ਨੇ ਦੇਖਿਆ ਸੀਗਾ ਵੀ ਥੱਲੇ ਗੱਡੀ ਦੇ ਸੱਪ ਦੇਖਿਆ, ਤੇ ਮੇਰੀ ਹਿੰਮਤ ਹੀ ਨਹੀਂ ਪਈ ਗੱਡੀ ਕੀ ਖੋਲਣ ਨੂੰ। ਮੈਂ ਇੱਥੇ ਫਿਰ ਬੜੀ ਮੁਸ਼ਕਲ ਨਾਲ ਮੈਂ ਇਹਦਾ ਦਰਵਾਜ਼ਾ ਖੋਲ੍ਹਿਆ ਔਰ ਬੋਨਟ ਖੋਲ੍ਹਿਆ, ਬੋਨਟ ਦੇ ਅੰਦਰ ਉਹ ਬੈਠਾ ਹੋਇਆ ਸੀਗਾ, ਇੰਜਨ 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 ਵਾਲੀ ਸਾਈਡ। ਹਾਂਜੀ, ਜਾਨ ਨੂੰ ਵੀ ਖਤਰਾ ਹੋ ਸਕਦਾ, ਉਹਨੂੰ ਦੇਖ ਕੇ ਮੈਂ ਡਰ ਕੇ ਐਕਸੀਡੈਂਟ ਵੀ ਹੋ ਸਕਦਾ ਸੀਗਾ, ਤੇ ਇਸੀ ਕਰਕੇ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਤਾਂ ਕਿ ਸੱਪ ਕੱਢ ਪਾਣ ਔਰ ਮਨ ਵਿੱਚੋਂ ਡਰ ਤਾਂ ਹੀ ਨਿਕਲੇਗਾ।
ਅ, ਇੱਕ ਹੋਂਡਾ ਅਮੇਜ਼ ਗੱਡੀ ਸੀ ਜਿਹਦੇ ਵਿੱਚ ਅ, ਲੋਕਾਂ ਨੇ ਦੇਖਿਆ ਕਿ ਤਿੰਨ ਤੋਂ ਲੈ ਕੇ ਚਾਰ ਫੁੱਟ ਦਾ ਇੱਕ ਸੱਪ ਜਿਹੜਾ ਹੈਗਾ, ਪਹਿਲਾਂ ਘਾਹ 'ਚ ਬੈਠਾ ਸੀ, ਫਿਰ ਉੱਥੋਂ ਦੀ ਤੁਰ ਕੇ ਉਹ ਅ, ਗੱਡੀ ਦੇ ਵਿੱਚ ਵੜ ਗਿਆ, ਕਿਉਂਕਿ ਆਸੇ-ਪਾਸੇ ਕਾਫੀ ਬੰਦੇ ਹੋਣੇ ਆ ਤੇ ਉਹਨੂੰ ਡਰ ਮਹਿਸੂਸ ਹੋਇਆ ਹੋਣਾ ਤੇ ਉਹਨੂੰ ਇੱਕ ਸੇਫ ਆਪਸ਼ਨ ਗੱਡੀ ਮਿਲੀ ਤੇ ਉਹ ਗੱਡੀ ਦੇ ਵਿੱਚ ਚੜ ਗਿਆ। ਇਹ ਇੰਡੀਅਨ ਰੈਟ ਸਨੇਕ ਹੈ ਜੀ।
ਕਿੰਨਾ ਕੁ ਡੇਂਜਰਸ ਸੀ?
ਇਹ ਕੋਈ ਮਤਲਬ ਇੰਨਾ ਜ਼ਿਆਦਾ ਕੋਬਰਾ ਕਰੇਟ ਜਿੰਨਾ ਡੇਂਜਰਸ ਨਹੀਂ ਹੁੰਦਾ ਹੈਗਾ, ਬਟ ਫਿਰ ਵੀ ਮਤਲਬ ਅਸੀਂ ਐਡਵਾਈਸ ਕਰਦੇ ਹਾਂ ਜੇ ਕਿਸੇ ਨੂੰ ਕੋਈ ਵੀ ਸੱਪ ਬਾਈਟ ਕਰਦਾ ਤਾਂ ਉਹ ਹਸਪੀਟਲ ਜ਼ਰੂਰ ਜਾਵੇ, ਕਿਉਂਕਿ ਅ, ਜਦ ਸੱਪ ਡੰਗਦਾ ਹੈ ਤਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਕਿਹੜੀ ਨਸਲ ਦਾ ਹੁੰਦਾ। ਇੱਕ ਇੱਕ ਤਾਂ ਅਸੀਂ ਘਬਰਾਏ ਹੁੰਦੇ ਹਾਂ, ਦੂਸਰਾ ਅ, ਸਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਕਿ ਸੱਪ ਹੈ ਕਿੱਦਾਂ ਦਾ ਸੀ, ਕਿਉਂਕਿ ਬਾਈਟ ਉਦੋਂ ਹੀ, ਡੰਗ ਉਦੋਂ ਹੀ ਵੱਜਦਾ ਜਦੋਂ ਅਸੀਂ ਸੱਪ ਨੂੰ ਨਹੀਂ ਦੇਖ ਪਾਉਂਦੇ।